ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਬਾਰਡਰ ਡਿਜ਼ਾਈਨ ਲੈ ਕੇ ਆਈ ਹਾਂ। ਚਾਹੇ ਤੁਸੀਂ ਇਸ ਨੂੰ ਬਾਰਡਰ ਬਣਾਓ, ਚਾਹੇ ਸਾਰੇ ਪ੍ਰੋਜੈਕਟ ਤੇ ਵੀ ਪਾ ਸਕਦੇ ਆ। ਜਿਹੜਾ ਆਪਣਾ ਇਹ ਡਿਜ਼ਾਈਨ ਹੈ, ਸਿਰਫ ਦੋ ਸਲਾਈਆਂ ਦਾ ਡਿਜ਼ਾਈਨ ਹੈ। ਦੋ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ ਤੇ ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣਦਾ ਜਾਂਦਾ। ਜਿਹੜੀ ਤੁਸੀਂ ਇਸ ਬਾਰਡਰ ਦੀ ਚੌੜਾਈ ਰੱਖਣੀ ਹੈ, ਤੁਸੀਂ ਆਪਣੇ ਹਿਸਾਬ ਨਾਲ ਰੱਖ ਲੈਣੀ। ਜਿੰਨੀ ਚੌੜਾਈ ਤੁਹਾਨੂੰ ਚਾਹੀਦੀ ਹੋਊਗੀ, ਤੁਸੀਂ ਉਸ ਹਿਸਾਬ ਨਾਲ ਜਿਹੜੀ ਰੱਖ ਲੈਣੀ ਹੈ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ, 10 ਦੇ ਮਲਟੀਪਲ ਆਪਾਂ 5 ਕੁੰਡੇ ਵਾਧੂ ਲੈ ਲੈਣੇ ਤਾਂ ਆਪਣਾ ਡਿਜ਼ਾਈਨ ਸੈੱਟ ਹੋ ਜਾਊਗਾ। ਤੇ ਜੇਕਰ ਤੁਹਾਡੇ ਕੋਲ ਕੁੰਡੇ ਜਿਹੜੇ ਜ਼ਿਆਦਾ, ਜਿਵੇਂ ਕਈ ਵਾਰ ਆਪਣੇ ਕੋਲ 4 ਜਾਂ 5 ਕੁੰਡੇ ਜ਼ਿਆਦਾ ਹੋ ਜਾਂਦੇ ਆ, ਤਾਂ ਤੁਸੀਂ ਇਸ ਤਰ੍ਹਾਂ ਕੰਨੀਆਂ ਤੇ ਸੈੱਟ ਕਰ ਲੈਣੇ ਆ। ਜਿਵੇਂ ਮੈਂ ਇੱਥੇ ਦੋ ਇੱਧਰ ਉਲਟੇ ਕੁੰਡੇ ਸੈੱਟ ਕੀਤੇ ਤੇ ਦੋ ਇੱਧਰ, ਤਾਂ ਤੁਸੀਂ ਜਿਵੇਂ ਤੁਹਾਡੇ ਕੋਲ ਜ਼ਿਆਦਾ ਕੁੰਡੇ ਹੋਣਗੇ ਤਾਂ ਤੁਸੀਂ ਕੰਨੀਆਂ ਤੇ ਸੈੱਟ ਕਰ ਲੈਣੇ ਆ। ਉਲਟੇ ਪਾਸੇ ਤੋਂ ਸਾਰੀਆਂ ਸਲਾਈਆਂ ਆਪਣੀਆਂ ਇਸ ਡਿਜ਼ਾਈਨ ਦੀਆਂ ਉਲਟੀਆਂ ਹੀ ਆ। ਇੱਕ ਸਿਲਾਈ ਸਿੱਧੇ ਪਾਸੇ ਤੋਂ ਬਣਦੀ ਹੈ ਡਿਜ਼ਾਈਨ ਦੀ ਤੇ ਇੱਕ ਸਿਲਾਈ ਉਲਟੇ ਪਾਸੇ ਤੋਂ ਉਲਟੀ ਬਣਦੀ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਜੀ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਜਿਹੜੀ ਆਪਾਂ ਪਹਿਲੀ ਸਿਲਾਈ ਬਣਾਉਣੀ ਆ ਸਿੱਧੇ ਪਾਸੇ ਤੋਂ, ਉਹ ਸਾਰੀ ਸਿਲਾਈ ਆਪਾਂ ਇਸ ਤਰ੍ਹਾਂ ਉਲਟੀ ਬਣਾ ਲੈਣੀ ਹੈ। ਇਸ ਤਰ੍ਹਾਂ ਕਰਕੇ ਸਾਰੀ ਸਿਲਾਈ ਆਪਾਂ ਉਲਟੀ ਬਣਾ ਲੈਣੀ ਹੈ ਤੇ ਉਲਟ ਪਾਸੇ ਤੋਂ ਵੀ ਆਪਾਂ ਇੱਕ ਸਿਲਾਈ ਉਲਟੀ ਬਣਾ ਕੇ ਜਿਹੜੀ ਕੰਪਲੀਟ ਕਰ ਲੈਣੀ ਹੈ। ਹੁਣ ਦੋ ਲਾਈਨਾਂ ਜਿਹੜੀਆਂ ਆਪਾਂ ਉਲਟੀਆਂ ਬਣਾ ਲਈਆਂ ਇੱਥੇ, ਇੱਕ ਸਿੱਧੇ ਪਾਸੇ ਤੋਂ ਉਲਟੀ ਤੇ ਇੱਕ ਉਲਟ ਪਾਸੇ ਤੋਂ ਉਲਟੀ, ਤੇ ਇਸ ਤਰ੍ਹਾਂ ਆਪਣੀ ਇੱਕ ਉਲਟੀ ਲਾਈਨ ਬਣ ਜਾਂਦੀ ਹੈ। ਹੁਣ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਾਂਗੇ। ਇਹ ਕੁੰਡੇ ਪਾਉਣ ਤੋਂ ਬਾਅਦ ਆਪਾਂ ਇੱਕ ਵਾਰ ਜਿਹੜੀ ਇਸ ਤਰ੍ਹਾਂ ਇਹ ਲਾਈਨ ਬਣਾਉਣੀ ਹੈ, ਦੋ ਸਲਾਈਆਂ ਉਲਟੀਆਂ ਬਣਾ ਕੇ, ਤਾਂ ਜਿਹੜੀ ਡਿਜ਼ਾਈਨ ਦੀ ਪਹਿਲੀ ਸਿਲਾਈ ਉਹ ਆਪਣੀ ਇਸ ਤਰ੍ਹਾਂ ਬਣੂਗੀ। ਦੋ ਕੁੰਡੇ ਬਣਾਉਂਗੀ ਪਹਿਲਾਂ ਮੈਂ ਉਲਟੇ। ਹੁਣ ਅੱਗੇ ਆਪਣਾ ਡਿਜ਼ਾਈਨ ਸ਼ੁਰੂ ਹੋਊਗਾ। ਥ੍ਰੈਡ ਕਰਨਾ ਪਿੱਛੇ, ਇੱਕ ਕੁੰਡਾ ਬਣਾਵਾਂਗੇ ਆਪਾਂ ਸਿੱਧਾ ਇਸ ਤਰ੍ਹਾਂ। ਥ੍ਰੈਡ ਅੱਗੇ ਕਰਕੇ ਹੁਣ ਆਪਾਂ ਤਿੰਨ ਕੁੰਡੇ ਸਿੱਧੇ ਬਣਾਉਣੇ ਆ, 1, 2, 3। ਹੁਣ ਤਿੰਨ ਕੁੰਡਿਆਂ ਦਾ ਆਪਾਂ ਇੱਕ ਬਣਾਉਣਾ, ਵਿਚਾਲੜਾ ਕੁੰਡਾ ਜਿਹੜਾ ਆਪਾਂ ਅੱਗੇ ਲੈ ਆਉਣਾ, ਫਿਰ ਇਹਨੂੰ ਪਲਟ ਕੇ ਆਪਾਂ ਸਿੱਧਾ ਕਰਨਾ। ਤਿੰਨ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਬਣਾ ਦੇਣਾ ਆਪਾਂ ਇੱਕ ਕੁੰਡਾ।
ਫੇਰ ਤਿੰਨ ਕੁੰਡੇ ਆਪਾਂ ਬਣਾਉਣੇ ਆ ਸਿੱਧੇ, 1, 2, 3। ਹੁਣ ਆਪਣੇ ਕੋਲ ਦੋ ਕੁੰਡੇ ਜਿਹੜੇ ਉਲਟੇ, ਇਹ ਮੇਰੇ ਕੋਲ ਵਾਧੂ ਕੁੰਡੇ ਆ, ਤੁਹਾਡੇ ਕੋਲ ਜਿੰਨੇ ਵੀ ਕੁੰਡੇ ਹੋਣਗੇ ਇਸ ਤਰ੍ਹਾਂ ਕੰਨੀਆਂ ਤੇ ਸੈੱਟ ਕਰ ਲੈਣੇ ਆ। ਉਸ ਤੋਂ ਬਾਅਦ ਆਪਣਾ ਡਿਜ਼ਾਈਨ ਸ਼ੁਰੂ ਹੋਇਆ। ਤਾਂ ਜਿਹੜੇ ਆਪਣੇ ਕੋਲ ਪਹਿਲਾਂ ਆਪਾਂ ਇੱਕ ਕੁੰਡਾ ਸਿੱਧਾ ਬਣਾਇਆ, ਥ੍ਰੈਡ ਅੱਗੇ ਕਰਕੇ ਫੇਰ ਤਿੰਨ ਕੁੰਡੇ ਸਿੱਧੇ ਬਣਾਏ, ਫਿਰ ਤਿੰਨ ਦਾ ਇੱਕ, ਤਿੰਨ ਕੁੰਡੇ ਸਿੱਧੇ, 2, 4, 6, 8, 9 ਕੁੰਡੇ ਹੋ ਗਏ। ਹੁਣ ਆਪਾਂ ਥ੍ਰੈਡ ਅੱਗੇ ਕਰਾਂਗੇ ਇੱਥੇ, ਤਾਂ 10 ਕੁੰਡੇ ਬਣ ਗਏ ਆਪਣੇ। ਫੇਰ ਆਪਣਾ ਜਿਹੜਾ ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ, ਥ੍ਰੈਡ ਕੀਤਾ ਅੱਗੇ, ਤਿੰਨ ਕੁੰਡੇ ਸਿੱਧੇ, 1, 2, 3। ਫੇਰ ਤਿੰਨ ਕੁੰਡਿਆਂ ਦਾ ਇੱਕ ਬਣਾਉਣਾ। ਵਿਚਾਲੜਾ ਕੁੰਡਾ ਜਿਹੜਾ ਆਪਾਂ ਪਲਟ ਕੇ ਉਹਨੂੰ ਇਸ ਤਰ੍ਹਾਂ ਸਿੱਧਾ ਕਰ ਲੈਣਾ, ਅੱਗੇ ਲੈ ਆਉਣਾ। ਫਿਰ ਤਿੰਨ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਕੁੰਡਾ ਬਣਾ ਦੇਣਾ। ਫਿਰ ਤਿੰਨ ਕੁੰਡੇ ਬਣਾਉਣੇ ਆ ਸਿੱਧੇ, 1, 2, 3। ਉਸ ਤੋਂ ਬਾਅਦ ਫੇਰ ਥ੍ਰੈਡ ਅੱਗੇ ਕਰਨਾ, ਤਾਂ 10 ਕੁੰਡੇ ਹੋ ਗਏ। ਜਦੋਂ ਆਪਾਂ ਥ੍ਰੈਡ ਅੱਗੇ ਕਰਦੇ ਹਾਂ, ਆਪਣਾ ਕੁੰਡਾ ਬਣ ਜਾਂਦਾ ਜਾਲੀ ਵਾਲਾ। ਫੇਰ ਦੁਬਾਰਾ ਡਿਜ਼ਾਈਨ ਸ਼ੁਰੂ, ਇੱਕ ਕੁੰਡਾ ਸਿੱਧਾ, ਥ੍ਰੈਡ ਕੀਤਾ ਅੱਗੇ, ਤਿੰਨ ਕੁੰਡੇ ਸਿੱਧੇ, 1, 2, 3। ਫੇਰ ਤਿੰਨ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ। ਵਿਚਾਲੜਾ ਕੁੰਡਾ ਉਸੇ ਤਰ੍ਹਾਂ ਆਪਾਂ ਅੱਗੇ ਲੈ ਆਉਣਾ, ਪਲਟ ਕੇ ਸਿੱਧਾ ਕਰ ਲੈਣਾ ਤੇ ਪਿਛਲੀ ਸਾਈਡ ਤੋਂ ਤਿੰਨ ਕੁੰਡਿਆਂ ਦਾ ਇੱਕ ਬਣਾ ਦੇਣਾ ਇਸ ਤਰ੍ਹਾਂ। ਉਸ ਤੋਂ ਬਾਅਦ ਫੇਰ 1, 2, 3 ਕੁੰਡੇ ਆਪਣੇ ਸਿੱਧੇ। ਲਾਸਟ ਤੇ ਆਪਾਂ ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲੈਣਾ, ਥ੍ਰੈਡ ਕਰਨਾ ਅੱਗੇ, ਦੋ ਕੁੰਡੇ ਉਲਟੇ। ਇਹੀ 10-10 ਕੁੰਡਿਆਂ ਦਾ ਆਪਣਾ ਡਿਜ਼ਾਈਨ ਸਿਲਾਈ ਤੇ ਰਿਪੀਟ ਕਰਦੇ ਜਾਣਾ। ਜੇਕਰ ਤੁਹਾਡੇ ਕੋਲ ਇੱਥੇ ਹੋਰ ਕੁੰਡੇ ਆ, ਤਾਂ ਜਿਵੇਂ ਆਪਾਂ ਥ੍ਰੈਡ ਅੱਗੇ ਕਰਕੇ ਇੱਕ ਕੁੰਡਾ ਸਿੱਧਾ ਇੱਥੇ ਬਣਾਇਆ, ਫਿਰ ਥ੍ਰੈਡ ਅੱਗੇ ਕਰਕੇ ਤਿੰਨ ਕੁੰਡੇ ਸਿੱਧੇ, ਤਿੰਨ ਦਾ ਇੱਕ, ਤਿੰਨ ਸਿੱਧੇ, ਇਸ ਤਰ੍ਹਾਂ ਆਪਣਾ ਡਿਜ਼ਾਈਨ ਜਿਹੜਾ ਬਣਾਉਂਦੇ ਜਾਣਾ। ਦੂਸਰੀ ਸਿਲਾਈ ਆਪਣੇ ਡਿਜ਼ਾਈਨ ਦੀ ਉਲਟੇ ਪਾਸੇ ਤੋਂ ਸਾਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਜਾਲੀ ਵਾਲੇ ਕੁੰਡੇ ਵੀ ਆਪਣੇ ਉਲਟੇ ਬਣਨਗੇ ਤੇ ਦੂਸਰੇ ਕੁੰਡੇ ਵੀ ਉਲਟੇ ਬਣਨਗੇ।
ਇਹੀ ਦੋ ਦੋ ਸਲਾਈਆਂ ਦਾ ਡਿਜ਼ਾਈਨ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਹੈ। ਦੋ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਇੱਕ ਵਾਰ ਫੇਰ ਮੈਂ ਤੁਹਾਨੂੰ ਡਿਜ਼ਾਈਨ ਹੈ ਜਿਹੜਾ ਦੋ ਸਲਾਈਆਂ ਦਾ ਬਣਾ ਕੇ ਦਿਖਾ ਦਿੰਨੀ ਹਾਂ। ਦੋ ਸਲਾਈਆਂ ਹੋਰ ਰਿਪੀਟ ਕਰਕੇ ਦਿਖਾ ਦਿੰਨੀ ਹਾਂ, ਕਿਉਂਕਿ ਪਹਿਲਾਂ ਆਪਣੀ ਇੱਥੇ ਜਾਲੀ ਨਹੀਂ ਸੀ, ਹੁਣ ਆਪਣੀ ਜਾਲੀ ਬਣ ਗਈ, ਤਾਂ ਜੋ ਤੁਹਾਨੂੰ ਕੋਈ ਪਰੇਸ਼ਾਨੀ ਨਾ ਆਵੇ। ਦੋ ਕੁੰਡੇ ਬਣਾਵਾਂਗੇ ਪਹਿਲਾਂ ਆਪਾਂ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਬਣਾਵਾਂਗੇ ਸਿੱਧਾ ਇਸ ਤਰ੍ਹਾਂ। ਹੁਣ ਆਪਾਂ ਥ੍ਰੈਡ ਕਰਾਂਗੇ ਅੱਗੇ, ਜਾਲੀ ਤੇ ਜਾਲੀ ਬਣਾਉਣੀ ਹੈ। 1, 2, 3 ਕੁੰਡੇ ਬਣਾਵਾਂਗੇ ਸਿੱਧੇ। ਫਿਰ ਤਿੰਨ ਕੁੰਡਿਆਂ ਦਾ ਜਿਹੜਾ ਆਪਣਾ ਇਸ ਤਰ੍ਹਾਂ ਇੱਕ ਹੋਇਆ, ਤਿੰਨ ਕੁੰਡਿਆਂ ਦਾ ਇੱਕ ਬਣਾਂਗਾ ਜਿਹੜਾ ਬਣੂਗਾ, ਉਸੇ ਤਰ੍ਹਾਂ ਵਿਚਾਲੜਾ ਕੁੰਡਾ ਜਿਹੜਾ ਆਪਾਂ ਅੱਗੇ ਲੈ ਆਉਣਾ, ਪਲਟ ਕੇ ਸਿੱਧਾ ਕਰ ਲੈਣਾ। ਤਿੰਨ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਕੁੰਡਾ ਜਿਹੜਾ ਆਪਾਂ ਬਣਾ ਦੇਣਾ ਇਸ ਤਰ੍ਹਾਂ। ਫਿਰ ਉਸ ਤੋਂ ਬਾਅਦ ਤਿੰਨ ਕੁੰਡੇ ਸਿੱਧੇ, 1, 2, 3, 10 ਕੁੰਡੇ ਹੋ ਗਏ ਆਪਣੇ। ਦੋ ਕੁੰਡੇ ਪਹਿਲਾਂ ਆਪਾਂ ਜਿਹੜੇ ਵਾਧੂ ਸੀ ਉਲਟੇ ਬਣਾਏ, ਫਿਰ ਇੱਕ ਕੁੰਡਾ ਸਿੱਧਾ ਬਣਾਇਆ, ਫਿਰ ਥ੍ਰੈਡ ਅੱਗੇ ਕਰਕੇ ਤਿੰਨ ਕੁੰਡੇ ਸਿੱਧੇ, ਤਿੰਨ ਦਾ ਇੱਕ, ਤਿੰਨ ਕੁੰਡੇ ਸਿੱਧੇ, ਤਾਂ ਥ੍ਰੈਡ ਕਰਾਂਗੇ ਅੱਗੇ, 10 ਕੁੰਡੇ ਹੋ ਜਾਣਗੇ ਆਪਣੇ। ਹੁਣ ਫਿਰ ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ ਬਣਾਇਆ, ਫਿਰ ਥ੍ਰੈਡ ਅੱਗੇ ਕੀਤਾ, ਤਿੰਨ ਕੁੰਡੇ ਸਿੱਧੇ, 1, 2, 3, ਫਿਰ ਤਿੰਨ ਦਾ ਇੱਕ, ਜਿਹੜਾ ਆਪਾਂ ਤਿੰਨ ਦਾ ਇੱਕ ਹੀ ਬਣਾਉਂਦੇ ਆ ਰਹੇ ਹਾਂ, ਇਹ ਹਰ ਵਾਰ ਆਪਾਂ ਇਸੇ ਤਰ੍ਹਾਂ ਤਿੰਨ ਕੁੰਡਿਆਂ ਦਾ ਇੱਕ ਬਣਾਉਣਾ। ਫਿਰ ਆਪਣੇ ਤਿੰਨ ਕੁੰਡੇ ਸਿੱਧੇ, 1, 2, 3, ਥ੍ਰੈਡ ਕਰਾਂਗੇ ਅੱਗੇ, 10 ਕੁੰਡੇ ਹੋ ਗਏ। ਜਦੋਂ ਆਪਾਂ ਥ੍ਰੈਡ ਅੱਗੇ ਕਰਦੇ ਹਾਂ ਤਾਂ ਜਿਹੜਾ ਆਪਣਾ ਜਾਲੀ ਵਾਲਾ ਕੁੰਡਾ ਬਣ ਜਾਂਦਾ, ਇਹਦੇ ਸਣੇ ਆਪਣੇ 10 ਕੁੰਡੇ ਬਣ ਜਾਂਦੇ ਆ। ਫਿਰ ਡਿਜ਼ਾਈਨ ਦੁਬਾਰਾ ਸ਼ੁਰੂ ਹੋ ਜਾਂਦਾ 10 ਕੁੰਡਿਆਂ ਵਾਲਾ, ਇੱਕ ਕੁੰਡਾ ਸਿੱਧਾ, ਥ੍ਰੈਡ ਕੀਤਾ ਅੱਗੇ, ਤਿੰਨ ਕੁੰਡੇ ਸਿੱਧੇ, 1, 2, 3। ਫਿਰ ਤਿੰਨ ਕੁੰਡਿਆਂ ਦਾ ਆਪਾਂ ਉਸੇ ਤਰ੍ਹਾਂ ਇੱਕ ਬਣਾਉਣਾ, ਵਿਚਾਲੜਾ ਕੁੰਡਾ ਅੱਗੇ ਲੈ ਆਉਣਾ, ਪਲਟ ਕੇ ਸਿੱਧਾ ਕਰ ਲੈਣਾ। ਪਿਛਲੀ ਸਾਈਡ ਤੋਂ ਤਿੰਨ ਕੁੰਡਿਆਂ ਦਾ ਇੱਕ ਬਣਾ ਦੇਣਾ, ਫਿਰ ਤਿੰਨ ਕੁੰਡੇ ਸਿੱਧੇ, 1, 2, 3। ਥ੍ਰੈਡ ਕੀਤਾ ਅੱਗੇ, ਇੱਕ ਕੁੰਡਾ ਸਿੱਧਾ, ਥ੍ਰੈਡ ਕੀਤਾ ਅੱਗੇ, ਦੋ ਕੁੰਡੇ ਲਾਸਟ ਵਾਲੇ ਉਲਟੇ। ਉਲਟੀ ਸਿਲਾਈ ਸਾਰੀ ਆਪਾਂ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ। ਲਓ ਜੀ, ਉਲਟੀ ਸਿਲਾਈ ਮੈਂ ਕੰਪਲੀਟ ਕਰ ਲਈ। ਹੁਣ ਮੈਂ ਇੱਥੇ ਤੁਹਾਨੂੰ ਦੋ ਵਾਰ ਡਿਜ਼ਾਈਨ ਨੂੰ ਰਿਪੀਟ ਕਰਕੇ ਜਿਹੜਾ ਦਿਖਾ ਦਿੱਤਾ। ਹੁਣ ਆਪਾਂ ਇਹੀ ਦੋ ਦੋ ਜਿਹੜੀਆਂ ਦੋ ਸਲਾਈਆਂ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ ਤੇ ਜਿੰਨਾ ਚੌੜਾਈ 'ਚ ਆਪਾਂ ਨੂੰ ਬਾਰਡਰ ਚਾਹੀਦਾ ਹੋਊਗਾ, ਇਸ ਤਰ੍ਹਾਂ ਚੌੜਾਈ 'ਚ ਰੱਖ ਲੈਣਾ ਆਪਾਂ। ਤੇ ਜੇਕਰ ਆਪਾਂ ਸਾਰਾ ਹੀ ਇਹ ਡਿਜ਼ਾਈਨ ਬਣਾਉਣਾ, ਕੋਈ ਆਪਾਂ ਆਪਣੀ ਕਾਰਡੀਗਨ ਵਗੈਰਾ ਬਣਾ ਰਹੇ ਹਾਂ, ਤਾਂ ਆਪਾਂ ਸਾਰਾ ਇਹ ਡਿਜ਼ਾਈਨ ਵੀ ਬਣਾ ਸਕਦੇ ਹਾਂ। ਤੇ ਜੇਕਰ ਤੁਸੀਂ ਇਹ ਬਾਰਡਰ ਬਣਾਉਣਾ, ਉੱਪਰ ਕੋਈ ਹੋਰ ਡਿਜ਼ਾਈਨ ਸੈੱਟ ਕਰਨਾ ਹੈ, ਤਾਂ ਇਹ ਤੁਹਾਡੀ ਆਪਣੀ ਮਰਜ਼ੀ ਹੈ। ਇਸ ਤਰ੍ਹਾਂ ਚੌੜਾਈ ਵਿੱਚ ਬਾਰਡਰ ਬਣਾ ਕੇ ਉੱਪਰ ਕੋਈ ਹੋਰ ਡਿਜ਼ਾਈਨ ਹੈ ਜਿਹੜਾ ਸੈੱਟ ਕਰ ਸਕਦੇ ਹਾਂ। ਤੇ ਇੱਕ ਗੱਲ ਦਾ ਆਪਾਂ ਧਿਆਨ ਰੱਖਣਾ, ਜਿਹੜੇ ਆਪਣੇ ਕੋਲ ਉਲਟੇ ਕੁੰਡੇ ਇੱਧਰ, ਜਿਵੇਂ ਮੇਰੇ ਕੋਲ ਦੋ ਆ, ਤੁਹਾਡੇ ਕੋਲ ਜ਼ਿਆਦਾ ਹੋਣਗੇ, ਤਾਂ ਉਲਟੇ ਕੁੰਡੇ ਬਣਾ ਕੇ ਉਹਨਾਂ ਦੇ ਨਾਲ ਜਿਹੜਾ ਆਪਣਾ ਇਸ ਤਰ੍ਹਾਂ ਸਿੱਧਾ ਕੁੰਡਾ ਆਉਣਾ ਚਾਹੀਦਾ, ਫਿਰ ਆਪਣੀ ਜਾਲੀ। ਜੇਕਰ ਆਪਾਂ ਇਸ ਕੁੰਡੇ ਦੇ ਆਸੇ-ਪਾਸੇ ਜਾਲੀ ਬਣਾਉਂਦੇ ਜਾਵਾਂਗੇ, ਦੋ ਕੁੰਡੇ ਉਲਟੇ ਜਿਵੇਂ ਬਣਾ ਕੇ ਫਿਰ ਮੈਂ ਜਾਲੀ ਬਣਾਉਂਦੀ, ਤਾਂ ਜਿਹੜੇ ਆਪਣੇ ਕੁੰਡੇ ਕੰਨੀਆਂ ਤੇ ਵੱਧਦੇ ਜਾਂਦੇ ਆ। ਦੋਨਾਂ ਪਾਸਿਆਂ ਤੇ ਇਸ ਤਰ੍ਹਾਂ ਜਾਲੀ ਬਣਨੀ ਚਾਹੀਦੀ ਹੈ। ਦੋ ਕੁੰਡੇ ਉਲਟੇ ਆ ਕੇ ਨਾਲ ਇੱਕ ਕੁੰਡਾ ਸਿੱਧਾ ਆ ਜਾਂਦਾ, ਫਿਰ ਆਪਣੀ ਜਾਲੀ ਆਉਂਦੀ ਹੈ। ਇਸੇ ਤਰ੍ਹਾਂ ਇੱਧਰ ਆ, ਦੋ ਕੁੰਡੇ ਉਲਟੇ ਨਾਲ ਸਿੱਧਾ ਕੁੰਡਾ, ਫਿਰ ਆਪਣੀ ਜਾਲੀ ਆਉਂਦੀ ਹੈ। ਤਾਂ ਇਸੇ ਤਰ੍ਹਾਂ ਤੁਸੀਂ ਡਿਜ਼ਾਈਨ ਨੂੰ ਰਿਪੀਟ ਕਰਦੇ ਜਾਣਾ। ਤਾਂ ਜਿਹੜਾ ਮੇਰੇ ਸਮਝਾਉਣ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਜਿਹੜੀ ਉਹ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਧੰਨਵਾਦ।